ਇਨਸ਼ਾਅੱਲਾ ਕੈਂਡ ਦੇ ਵਿੱਚ ਗੋਪਾਸ਼ਟਮੀ ਦਾ ਤਿਹਾੜੀ ਬੜੀ ਧੂਮ ਧਾਮ ਦੇ ਨਾਲ ਬਣਾਇਆ ਜਾ ਰਿਹਾ ਹੈ। ਇਹ ਜਿਹੜੀ ਕੈਂਡ ਗਊਸ਼ਾਲਾ ਵੈ ਇਹ ਲੁਧਿਆਣੇ ਦੇ ਲੋਕਾਂ ਦੇ ਵਾਸਤੇ ਇੱਕ ਸਵਰਗ ਦੀ ਤਰ੍ਹਾਂ ਹੈ। ਔਰ ਤੁਸੀਂ ਦੇਖ ਰਹੇ ਹੋ ਗੋਪਾਸ਼ਟਮੀ ਦੇ ਪਵਿੱਤਰ ਤਿਹਾੜੀ ਦੇ ਉੱਪਰ ਅੱਜ ਕਿਉਂਕਿ ਇਹ ਸ਼ਹਿਰ ਤੋਂ ਬਾਹਰ ਹੈ ਬਾਵਜੂਦ ਇਸਦੇ ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗਊ ਪ੍ਰੇਮੀ, ਕ੍ਰਿਸ਼ਨ ਪ੍ਰੇਮੀ ਜਿਹੜੇ ਆ ਉਹ ਸਾਰੇ ਅੱਜ ਇੱਥੇ ਪਹੁੰਚ ਰਹੇ ਨੇ। ਮੈਂ ਆਪਣੇ ਵੱਲੋਂ ਬ੍ਰਾਹਮਣ ਵੈਲਫੇਅਰ ਬੋਰਡ ਪੰਜਾਬ ਸਰਕਾਰ ਦੇ ਵੱਲੋਂ ਚੀਫ ਮਿਨਿਸਟਰ ਭਗਵੰਤ ਮਾਨ ਜੀ ਦੇ ਵੱਲੋਂ ਸਾਰੇ ਸਨਾਤਨੀਆਂ ਨੂੰ ਸਾਰੇ ਗਊ ਮਾ ਪ੍ਰੇਮੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿਨਾ ਇਸ ਇਸ ਦਿਨ ਦੀ ਔਰ ਮੈਂ ਇਹ ਵੀ ਬੇਨਤੀ ਕਰਨੀ ਚਾਹਨਾ ਮੈਂ ਪੰਜਾਬ ਸਰਕਾਰ ਨੂੰ ਇਹ ਰਿਕਵੈਸਟ ਕਰਨੀ ਚਾਹਨਾ ਕਿ ਜਿਹੜਾ ਪੰਜਾਬ ਦੇ ਵਿੱਚ ਅਲੱਗ-ਅਲੱਗ ਮਾਧਿਅਮ ਦੇ ਨਾਲ ਕਾਊਸ ਇਸ ਇਕੱਠਾ ਹੁੰਦਾ ਹੈ ਜਿਹੜੀ ਸਾਲ ਬਾਦ ਕਰੋੜਾ ਰੁਪਏ ਦੇ ਵਿੱਚੋਂ ਕੌਸ਼ੈਸ ਹੁੰਦਾ ਵੈ ਉਹ ਕੌਸ਼ੈਸ ਦਾ ਜਿਹੜਾ ਵੰਤਰਣ ਹੈਗਾ ਵੈ ਉਹਦੀ ਪ੍ਰਣਾਲੀ ਨੂੰ ਨੀਡ ਐਂਡ ਕਲੀਨ ਕਰਨ ਵਾਸਤੇ ਪੰਜਾਬ ਸਰਕਾਰ ਇੱਕ ਇਸ ਤਰ੍ਹਾਂ ਦੇ ਸਨਾਤਨ ਬੋਰਡ ਦਾ ਗਠਨ ਕਰੇ ਜਿਹਦੇ ਵਿੱਚ ਪੰਜਾਬ ਭਰ ਦੀਆਂ ਪ੍ਰਮੁੱਖ ਸਨਾਤਨੀ ਸ਼ਖਸੀਤਾਂ ਨੂੰ ਬੋਰਡ ਮੈਂਬਰ ਬਣਾਇਆ ਜਾਏ ਤਾਂਕਿ ਉਹ ਪੰਜਾਬ ਭਰ ਦੇ ਵਿੱਚ ਚਾਹੇ ਉਹ ਗਊਸ਼ਾਲਾਾਂ ਸ਼ਹਿਰਤ ਚਲਦੀਆਂ ਚਾਹੇ ਉਹ ਪਿੰਡਾਂ ਚਲਦੀਆਂ ਉਨ੍ਹਾਂ ਦੀ ਕਪੈਸਿਟੀ ਦੇ ਮੁਤਾਬਕ ਵੀ ਇਸ ਗਊਸ਼ਾਲਾ 'ਚ ਕਿੰਨੀਆਂ ਗਾਵਾਂ ਦਾ ਰੱਖਿਆ ਕੀਤੀ ਜਾਂਦੀ ਹੈ ਉਹਦੇ ਹਿਸਾਬ ਦੇ ਨਾਲ ਜਿਹੜਾ ਇਕੱਠਾ ਹੋਣ ਵਾਲਾ ਗਊਸਸ ਹੈ ਉਹ ਬਰਾਬਰ ਵੰਡਣ ਕੀਤਾ ਜਾਵੇ ਤਾਂ ਕਿ ਜਿਹੜੇ ਇਹ ਪੁੰਨ ਦਾ ਕਾਰਜ ਕਰ ਰਿਹਾ ਮਾਂ ਗਊ ਦੀ ਸੇਵਾ ਕਰ ਰਹੀਆਂ ਕਮੇਟੀਆਂ ਵਹ ਉਹਨਾਂ ਨੂੰ ਗਊ ਮਾਤਾ ਦੇ ਚਾਰੇ ਵਾਸਤੇ ਜਾਂ ਉਹਨਾਂ ਦੀ ਬਿਲਡਿੰਗ ਨਿਰਮਾਣ ਵਾਸਤੇ ਜਾਂ ਹੋਰ ਜ਼ਰੂਰਤਾਂ ਵਾਸਤੇ ਦਵਾਈਆਂ ਵਾਸਤੇ ਜਿਆਦਾ ਨਾ ਉਹਨਾਂ ਨੂੰ ਇੱਧਰ ਉੱਧਰ ਭਟਕਣਾ ਪਵੇ ਸਰਕਾਰ ਵੱਲੋਂ ਜਿਹੜਾ ਆਮ ਲੋਕਾਂ ਤੋਂ ਜਿਹੜਾ ਸੈਸ ਲਿਆ ਕਾਹ ਸੈਸ ਲਿਆ ਜਾਂਦਾ ਉਹੀ ਜਿਹੜਾ ਬਿਲਕੁਲ ਕਲੀਨ ਨੀਡ ਪ੍ਰਣਾਲੀ ਦੇ ਨਾਲ ਗਊਸ਼ਾਲਾ ਗਊਸ਼ਾਲਾ ਦੀਆਂ ਜਿਹੜੀਆਂ ਕਮੇਟੀਆਂ ਉਹਨਾਂ ਚ ਪਿਤ੍ਰਿਤ ਕੀਤਾ ਜਾਵੇ ਔਰ ਮੈਂ ਸਾਰੇ ਪੰਜਾਬ ਦੀਆਂ ਗਊਸ਼ਾਲਾ ਕਮੇਟੀਆਂ ਦੇ ਸੰਚਾਲਕਾਂ ਨਾਲ ਵੀ ਮੈਂ ਬਤੌਰ ਬ੍ਰਾਹਮਣ ਵੈਲਫੇਅਰ ਬੋਰਡ ਦਾ ਚੇਅਰਮੈਨ ਹੁੰਦੇ ਨਾਤੇ ਮੈਂ ਬੜੀ ਜਲਦੀ ਅਸੀਂ ਮੀਟਿੰਗ ਕਰਨ ਜਾ ਰਹੇ ਹਾਂ ਔਰ ਅਸੀਂ ਸਾਰਿਆਂ ਨੂੰ ਲੈ ਕੇ ਇੱਕ ਮੰਗ ਪੱਤਰ ਬਣਾ ਕੇ ਮਾਨਯੋਗ ਜੀਵਨ ਇਸ ਤੇ ਸਾਨੂੰ ਦਾਂਗੇ ਔਰ ਉਮੀਦ ਹੈ ਕਿ ਪੰਜਾਬ ਸਰਕਾਰ ਸਾਡੀ ਆਪਣੀ ਸਰਕਾਰ ਹੈ ਸਾਡੀ ਚੁਣੀ ਹੋਈ ਸਰਕਾਰ ਹੈ ਔਰ ਇੱਕ ਜੈਨੂਅਲ ਮੰਗ ਹੈਗੀ ਹੈ ਕਿ ਪੰਜਾਬ ਦੇ ਲੋਕਾਂ ਤੋਂ ਇਕੱਠਾ ਕੀਤਾ ਹੋਇਆ ਕਾਉਸਸ ਪੰਜਾਬ ਦੀਆਂ ਭਰਦੀਆਂ ਗਊਸ਼ਾਲਾਂ ਦੇ ਵਿੱਚ ਬਰਾਬਰ ਕਪੈਸਿਟੀ ਦੇ ਹਿਸਾਬ ਨਾਲ ਪਿਤ੍ਰਿਤ ਕੀਤਾ ਜਾਏਗਾ ਬਹੁਤ ਬਹੁਤ ਧੰਨਵਾਦ ਸਰ ਪਿੱਛੇ ਦੇਖਿਆ ਗਿਆ ਕਿ ਐਕਸੀਡੈਂਟ ਦੇ ਵਿੱਚ ਕਿਹੜਾ ਰਾਜੂ ਗਿਲਦ ਨੂੰ ਹੱਜੀ ਗਈ ਹੈ ਤਾਂ ਕੱਪੀ ਅੱਜ ਵੀ ਗਾਮਾਂ ਛੱਡ ਰਹੇ ਨੇ ਉਹਨਾਂ ਬਾਰੇ ਦੱਸਣੀ ਕਰਨਾ ਚਾਹ ਰਹੇ ਨੇ ਦੇਖੋ ਮੈਂ ਇਹ ਸਭ ਤੋਂ ਮੈਂ ਸਮਝਦਾ ਕਿ ਇੱਕ ਸ਼ਰਮਨਾਕ ਗੱਲ ਹੈਗੀ ਹੈ ਵੀ ਅਗਰ ਸਾਡੇ ਬਜ਼ੁਰਗ ਹੈਗੇ ਆ ਇਹ ਸਨਾਤਨ ਦੇ ਮੱਥੇ ਤੇ ਕਲੰਕ ਹੈ ਕਿ ਸਾਡੇ ਜਦੋਂ ਮਾਪੇ ਬੁਢੇ ਹੋ ਜਾਂਦੇ ਆ ਤੇ ਅਸੀਂ ਉਹਨਾਂ ਨੂੰ ਵਿਰਧ ਆਸ਼ਰਮਾਂ ਚ ਭੇਜ ਰਿਹਾ ਜਿਹੜੀਆਂ ਗਊ ਮਾਤਾ ਦੁੱਧ ਦੇਣ ਦੇ ਕਾਬਲ ਨਹੀਂ ਰਹਿੰਦੀਆਂ ਬਿਮਾਰ ਹੋ ਜਾਂਦੀਆਂ ਉਹਨਾਂ ਨੂੰ ਅਸੀਂ ਸੇਵਾ ਕਰਨ ਦੀ ਬਜਾਏ ਸੜਕਾਂ ਤੇ ਛੱਡ ਦਿੰਨੇ ਆ ਔਰ ਉਹਦਾ ਇਹੀ ਪਰਿਨਾਮ ਹੈ ਕਿ ਉਹਨਾਂ ਦੇ ਕਾਰਨ ਆਪਾਂ ਕਈ ਰੋਡ ਐਕਸੀਡੈਂਟ ਦੇਖਦੇ ਪਿਆ। ਉਹ ਮੈਂ ਜਿਹੜੇ ਇਹ ਕੰਮ ਕਰਦੇ ਆ ਮੈਂ ਉਹਨਾਂ ਨੂੰ ਇਹ ਵੀ ਬੇਨਤੀ ਕਰਨੀ ਚਾਹਨਾ ਕਿ ਨਾ ਤਾਂ ਆਪਣੇ ਮਾਪੇ ਮਾ ਬਪ ਬਜ਼ੁਰਗ ਮਾਪੇ ਘਰੋਂ ਕੱਢੋ ਵਿਰਦਾ ਆਸ਼ਰਮਾਂ ਚ ਪੇਜੋ ਜਾਂ ਸੜਕਾਂ ਤੇ ਕਚਲ ਕੁਆਰ ਹੋਣ ਲਈ ਉਹਨਾਂ ਨੂੰ ਮਜਬੂਰ ਕਰੋ ਨਾ ਹੀ ਗਊਆਂ ਨੂੰ ਮਾ ਗਊ ਜੜੀ ਜਿਹਦੇ ਚ ਸਾਰੇ ਦੇਵੀ ਦੇਵਤਾ ਵਾਸ ਕਰਦੇ ਆ। ਜਿਹਦੀ ਪੂਜਾ ਦੇ ਨਾਲ ਸਾਰੇ ਦੇਵੀ ਦੇਵਤਾ ਖੁਸ਼ ਹੁੰਦੇ ਨੇ ਉਹ ਗਊ ਮਾਤਾ ਅਗਰ ਬਜ਼ੁਰਗ ਹੋ ਜਾਂਦੀ ਹੈ ਤੇ ਉਹਨੂੰ ਸੜਕ ਤੇ ਛੱਡ ਕੇ ਕਿਸੇ ਤੁਲਗਟਨਾ ਦੀ ਵਜ੍ਹਾ ਬਣਾਣ ਦੀ بجائے ਉਹਦੀ ਸੇਵਾ ਕੀਤੀ ਜਾਏ ਕੋਈ ਬਹੁਤ ਜ਼ਿਆਦਾ ਨਹੀਂ ਉਹ ਕੁਝ ਮੰਗਦੀ ਔਰ ਤਾਂ ਬੰਦੇ ਨੂੰ ਜਿਹੜੇ ਸੇਵਾ ਕਰਦੇ ਉਹਨਾਂ ਨੂੰ ਪੁੱਛ ਕੇ ਦੇਖੋ ਅੱਜ ਉਹ ਕਰੋਣਾ ਪਤੀ ਆ ਮਾਲਾ ਮਾਲ ਗਊ ਗਊ ਦੀ ਸੇਵਾ ਕਰਨ ਵਾਲੇ ਤੇ ਜਿਹਨੇ ਘਰ ਚ ਪਾਲੀ ਹੈ 10 ਸਾਲ 15 ਸਾਲੋਂ ਦਾ ਦੁੱਧ ਪੀਤਾ ਹੈ ਇਹ ਜਿਹੋ ਕਿਤੇ ਬਜ਼ੁਰਗ ਹੋ ਗਈ ਉਹਦੀ ਸਾਂਭ ਸੰਭਾਲ ਕਰਨ ਇਹ ਤਾਂ ਮੈਂ ਸਮਝਦਾ ਕਿ ਜਿਹਦੀ ਜ਼ਿਆਦਾ ਇਨਸਾਨੀਅਤ ਮਰੀ ਹੋਏਗੀ ਉਹ ਹੀ ਇਹ ਕੰਮ ਕਰ ਸਕਦਾ ਹੈ ਜਿਹੜਾ ਕਿਤੇ ਆਪਣੇ ਮਾਵਾਪਨ ਨੂੰ ਪਿਆਰ ਕਰਦਾ ਹੈ ਪਰਮਾਤਮਾ ਨੂੰ ਮੰਨਣ ਵਾਲਾ ਚਾਹੇ ਕਿਸੇ ਵੀ ਧਰਮ ਨੂੰ ਮੰਨਦਾ ਉਹਦੇ ਵਾਸਤੇ ਮਾਵਾਪਨ ਤੇ ਗਊ ਇੱਕ ਬਰਾਬਰ ਨੇ ਪਹਿਲਾਂ ਤਾਂ ਸਾਰੀ ਸੰਗਤ ਨੂੰ ਔਰ ਭਾਰਤ ਵਾਸੀਆਂ ਨੂੰ ਗੋਪਾਲ ਦਸ਼ਮੀ ਦੀ ਲੱਖ ਲੱਖ ਵਧਾਈ ਹੋਵੇ ਮੈਂ ਪਰਮਜੀਤ ਸਿੰਘ ਕੰਗ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸ੍ਰੀ ਰਾਧੇਕ੍ਰਿਸ਼ਨ ਗੋਤਾਮ ਕੈਂਡ ਲੁਧਿਆਣਾ ਰਜਿਸਟਰਡ ਵੱਲੋਂ ਮੇਰੇ ਨਾਲ ਪ੍ਰਧਾਨ ਜੀ ਬੈਠੇ ਹੋਏ ਨੇ ਹਰੀਸ਼ ਸ਼ਾਵੜਾ ਜੀ ਜੋ ਇਸ ਗਊਸ਼ਾਲਾ ਨੂੰ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਚਲਾ ਰਹੇ ਹੈਗੇ ਆ ਪੂਰੇ ਸਹਿਯੋਗ ਦੇ ਨਾਲ ਸੋ ਮੈਂ ਇਸ ਮੀਡੀਆ ਦੇ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਹੈ ਗਾਇਆਂ ਪੂਰੇ ਭਾਰਤ ਵਾਸੀਆਂ ਨੂੰ ਖਾਸ ਕਰਕੇ ਚਲੋ ਪੰਜਾਬ ਵਿੱਚ ਸਾਡੀ ਇਹ ਗਊਸ਼ਾਲਾ ਚੱਲ ਰਹੀ ਹੈਗੀ ਹੈ ਮੈਂ ਉਹਨਾਂ ਸੰਗਤ ਦੇ ਪ੍ਰੇਮੀਆਂ ਨੂੰ ਬੇਨਤੀ ਕਰਨੀ ਚਾਹਨਾ ਇਸ ਤੋਂ ਪਹਿਲਾਂ ਸਾਡੇ ਚੇਅਰਮੈਨ ਆਮ ਪਾਰਟੀ ਦੇ ਪੰਕਜ ਸ਼ਰਦਾ ਜੀ ਵੀ ਕਹਿ ਕੇ ਗਏ ਨੇ ਕਿ ਗਊ ਟੈਕਸ ਜਿਹੜਾ ਕਲੈਕਟ ਕੀਤਾ ਜਾਂਦਾ ਹੈਗਾ ਏ ਉਹ ਗਊਸ਼ਾਲਾ ਦੇ ਜਿਹੜੇ ਚਾਲਕ ਹੈਗੇ ਨੇ ਉਹਨਾਂ ਦੇ ਵਿੱਚ ਡਿਵਾਈਡ ਕੀਤਾ ਜਾਏ ਤਾਂ ਕਿ ਜਿਹੜੀਆਂ ਕੋਈ ਪ੍ਰੋਬਲਮਸ ਆਉਂਦੀਆਂ ਹੈਗੀਆਂ ਨੇ ਉਹਨਾਂ ਨੂੰ ਸੋਲਵ ਕੀਤਾ ਜਾਏ ਸੈਕੰਡ ਪਾਰਟ ਦੇ ਵਿੱਚ ਮੈਂ ਇੱਕ ਹੋਰ ਬੇਨਤੀ ਕਰਨੀ ਚਾਹਨਾ ਉਨਾ ਆਪਣੇ ਵੀਰਾਂ ਨੂੰ ਚਾਹੇ ਉਹ ਜ਼ਿਮੀਂਦਾਰ ਭਾਈਚਾਰੇ ਚੋਂ ਨੇ ਚਾਹੇ ਕਿਸੇ ਵੀ ਜਗ੍ਹਾ ਤੋਂ ਇਹ ਗਊ ਨੂੰ ਪਹਿਲਾਂ ਅਸੀਂ ਘਰ ਚ ਰੱਖਨੇ ਆ ਉਹ ਦੁੱਧ ਦਿੰਦੀ ਹੈਗੀਏ ਜਦੋਂ ਉਹ ਬਜ਼ੁਰਗ ਹੋ ਜਾਂਦੀ ਏ ਜਾਂ ਦੁੱਧ ਦੇਣਾ ਬੰਦ ਕਰ ਦਿੰਦੀ ਏ ਉਹਨੂੰ ਆਵਾਰਾ ਡੰਡਾ ਮਾਰ ਕੇ ਸੜਕਾਂ ਤੇ ਛੱਡ ਦਿੰਦੇ ਆ ਜਿਨ੍ਹਾਂ ਕਰਕੇ ਬਹੁਤ ਸਾਰਾ ਨੁਕਸਾਨ ਹੋ ਰਿਹਾ ਸਾਡੇ ਬੱਚਿਆਂ ਦਾ ਨੁਕਸਾਨ ਹੋ ਰਿਹਾ ਬਜ਼ੁਰਗਾਂ ਦਾ ਨੁਕਸਾਨ ਹੋ ਰਿਹਾ ਆਵਾਮ ਦੇ ਐਕਸੀਡੈਂਟ ਹੋਣ ਕਰਕੇ ਆ ਦੇਖੋ ਕਈ ਕੀ ਨਾ ਲਈਦਾ ਪਹਿਲੇ ਪਿੱਛੇ ਇੱਕ ਕਲਾਕਾਰ ਸੀਗਾ ਰਾਜਵੀਰ ਜਬੰਦਾ ਉਹ ਕਹਿੰਦੇ ਗਾਊ ਦੇ ਕਰਕੇ ਹੀ ਉਹ ਸੜਕ ਦੇ ਉੱਤੇ ਕੋ ਢੱਡਾ ਜਾਂ ਕੋ ਆ ਗਿਆ ਐਕਸੀਡੈਂਟ ਹੋ ਗਿਆ ਸੋ ਮੈਂ ਬੇਨਤੀ ਕਰਨੀ ਚਾਹਾਂ ਅਗਰ ਤੁਸੀਂ ਉਸ ਗਾਊ ਦੁੱਧ ਦੇਣਾ ਬੰਦ ਕਰਤਾ ਤਾਂ ਆਪਣੇ ਬਜ਼ੁਰਗਾਂ ਨੂੰ ਵੀ ਆਪਾਂ ਘਰੋਂ ਡੰਡਾ ਮਾਰ ਕੇ ਕੱਢ ਦਈਏ ਜੇ ਪਸ਼ੂ ਨੂੰ ਛੱਡ ਕੱਢਦੇ ਆ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਇੱਕ ਬੜਾ ਸੋਹਣਾ ਸੰਦੇਸ਼ ਦਿੱਤਾ ਹੈਗਾ ਇਹ ਅੱਠ ਸੱਤ ਤੀਰਤ ਸਗਲ ਪੁਨ ਜੀ ਦੇ ਆ ਪ੍ਰਵਾਨ ਜਿਹੜਾ ਮਨੁੱਖ ਜੀਵ ਤੇ ਦਇਆ ਕਰਦਾ ਹੈਗਾ ਉਹਨੂੰ 68 ਤੀਰਥਾਂ ਦਾ ਫਲ ਮਿਲਦਾ ਹੈ ਇਹ ਗੁਰੂ ਨਾਨਕ ਸਾਹਿਬ ਮਾਰੇ ਨੇ ਬਾਣੀ ਚ ਡਿਕਲੇਅਰ ਕੀਤਾ ਹੈ ਸੋ ਮੈਂ ਬੇਨਤੀ ਵਾਰ-ਵਾਰ ਤੁਹਾਡੇ ਮੀਡੀਆ ਦੇ ਰਾਹੀਂ ਇੱਕ ਕਰਨੀ ਚਾਹੰਦਾ ਸੰਗਤ ਨੂੰ ਕਿ ਪਸ਼ੂ ਜਦੋਂ ਦੁੱਧ ਦੇਣਾ ਬੰਦ ਕਰ ਦਿੰਦਾ ਉਹਨੂੰ ਆਵਾਰਾ ਨਾ ਛੱਡੋ ਕੰਸਰਨ ਕਰੋ ਗਊਸ਼ਾਲਾ ਦੇ ਅੰਦਰ ਜਿਹੜੀ ਗਊਸ਼ਾਲਾ ਦੇ ਵਿੱਚ ਉਹ ਪਸ਼ੂ ਰੱਖੇ ਜਾ ਸਕਦੇ ਨੇ ਉਹਨਾਂ ਦਾ ਜੋ ਵੀ ਤੁਹਾਡਾ ਕੀ ਨਾ ਲਈਦਾ ਯੋਗਦਾਨ ਬਣਦਾ ਹੈਗਾ ਮੰਥਲੀ ਮੈਂ ਪਿਛਲੀ ਵੀ ਕਈ ਵਾਰੀ ਵਾਈਟ ਦੇ ਵਿੱਚ ਇਹ ਬੇਨਤੀ ਕੀਤੀ ਹੈ ਸੰਗਤ ਨੂੰ ਕਿ ਆਪਾਂ ਗਊਸ਼ਾਲਾ ਜਿਹੜੀਆਂ ਕੰਸਰਟ ਨੇੜੇ-ਨੇੜੇ ਤੁਹਾਡੇ ਗਊਸ਼ਾਲਾ ਹੈਗੀਆਂ ਨੇ ਉੱਥੇ ਛੱਡ ਕੇ ਆਓ ਔਰ ਤੁਸੀਂ ਜਿਹੜਾ ਮੰਥਲੀ ਆਪਣੇ ਪਸ਼ੂ ਵਾਸਤੇ ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਵਾਰ-ਵਾਰ ਕਰਨਾ ਹੁੰਨਾ ਕਿ ਉਹਨੂੰ ਡਾਕਟਰੀ ਇਲਾਜ ਦੀ ਵੀ ਜ਼ਰੂਰਤ ਹੈਗੀ ਹੈ ਉਹਨੂੰ ਚਾਰੇ ਦੀ ਵੀ ਜ਼ਰੂਰਤ ਹੈ ਉਹਨੂੰ ਹਰ ਇੱਕ ਚੀਜ਼ ਦੀ ਜ਼ਰੂਰਤ ਹੈ ਜਿਹੜਾ ਕੋ ਗਊਸ਼ਾਲਾ ਦੇ ਟਰਸਟੀ ਮੈਂਬਰ ਜਿਹੜਾ ਵੀ ਕੋ ਪਰਚੀ ਜਾਂ ਰੱਖਦੇ ਹੈਗੇ ਨੇ ਉਹ ਮੰਥਲੀ ਦਿਓ ਆਪਣੀ ਗਊ ਵਾਸਤਾ ਸੜਕ ਤੇ ਨਾ ਛੱਡੋ ਸੋ ਮੈਂ ਵਾਰ-ਵਾਰ ਬੇਨਤੀ ਕਰਨਾ ਹੈਗਾ ਕੰਸਰਨ ਗਊਸ਼ਾਲਾ ਚ ਲੈ ਕੇ ਜਾਓ ਆਵਾਰਾ ਨਾ ਛੱਡੋ ਨੁਕਸਾਨ ਬਹੁਤ ਹੋ ਰਿਹਾ ਹੈਗੇ ਨੇ ਸਰਕਾਰ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹਦਾ ਕੋਆਰਡੀਨੇਟਸ ਪਾਸ ਕਰਕੇ ਇਸ ਚੀਜ਼ ਤੇ ਰੋਕ-ਥਾਮ ਕੀਤੀ ਜਾਏ ਕੰਸਰਨ ਗਊਆਂ ਨੂੰ ਪੈਸਾ ਦਿੱਤਾ ਜਾਏ ਸਰਕਾਰ ਵੱਲੋਂ ਔਰ ਉਸ ਗਊਸ਼ਾਲਾ ਵਿੱਚ ਜਾ ਕੇ ਉਹਨਾਂ ਪਸ਼ੂ ਆਵਾਰਾ ਜਿਹੜੇ ਛੱਡਦੇ ਹੋ ਗਊਸ਼ਾਲਾ ਚ ਕੰਸਰਨ ਕਰੋ ਉਹਦੇ ਛੱਡ ਕੇ ਜਾਓ ਜਿਹੜੀਆਂ ਤੁਹਾਡੇ ਨੀਅਰ ਡੀਅਰ ਹੈਗੇ ਨੇ ਛੱਡਦੇ ਨਾ ਛੱਡੋ ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਸਾਰੀ ਸੰਗਤ ਨੂੰ ਪੂਰੇ ਭਾਰਤ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਗੋਪਾਲ ਅਸ਼ਟਮੀ ਦੀ ਲੱਖ ਲੱਖ ਵਧਾਈ ਦੇਣਾ ਰਾਦੇ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਰਾਦੇਕ੍ਰਿਸ਼ਨ ਗੋਤਾਮ ਟਰਸਟ ਰਜਿਸਟਰਡ ਕੈਂਡ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਅੱਜ ਦਾ ਮਹਾਪਰਵ ਸ਼੍ਰੀ ਗੋਪਾਸ਼ਟਮੀ ਦੀ ਸਭ ਆਇਆ ਹੋਇਆ ਸੰਗਤਾਂ ਨੂੰ ਬਹੁਤ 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 ਆਇਦਨ ਆਹ ਇਹ ਪਰ ਅਸੀਂ ਪਿਛਲੇ ਕਈ ਸਾਲਾਂ ਤੋਂ ਰੈਗੂਲਰ ਢੰਗ ਨਾਲ ਹੀ ਮਨਾ ਰਹੇ ਹਾਂ ਜੋ ਕਿ ਸਭ ਸੰਗਤਾਂ ਦੇ ਸਹਿਯੋਗ ਨਾਲ ਹੀ ਹੈ ਇਸ ਗਊਸ਼ਾਲਾ ਵਿੱਚ ਬਿਮਾਰ ਬਜ਼ੁਰਗ ਲਾਚਾਰ ਗਊ ਮਾਤਾਵਾਂ ਦੀ ਸੇਵਾ ਕੀਤੀ ਜਾਂਦੀ ਹੈ ਉਹਨਾਂ ਨੂੰ ਚਾਰਾ ਦਵਾਈਆਂ ਤੇ ਸਾਰੀਆਂ ਸੇਵਾਵਾਂ ਉਹਨੂੰ ਮੌਜੂਦ ਕਰਾਈ ਜਾਂਦੀਆਂ ਹਨ ਇਸ ਵਾਸਤੇ ਮੈਂ ਆਇਆ ਹਾਂ ਇਹ ਸੰਗਤਾਂ ਨੂੰ ਬਤੋ ਬਤ ਬੇਨਤੀ ਕਰੂੰਗਾ ਕਿ ਤੁਸੀਂ ਗਊ ਸੇਵਾ ਦੇ ਨਾਲ ਜੁੜੋ ਗਊ ਸੇਵਾ ਕਰਨ ਦਾ ਇੱਕ ਅਲੱਗ ਹੀ ਆਨੰਦ ਹੈ ਇਹਦੇ ਵਿੱਚ ਸਾਨੂੰ ਬਿਨਾਂ ਦਿਖੇ ਬਹੁਤ ਸਾਰੇ ਫਲ ਪ੍ਰਾਪਤ ਹੁੰਦੇ ਹਨ ਸੋ ਬੋਧਾ ਨਾ ਕਹਿੰਦੇ ਹੋਏ ਮੈਂ ਸਭ ਨੂੰ ਫਿਰ ਦੁਬਾਰਾ ਵਧਾਈ ਦਿੰਦਾ ਹਾਂ ਔਰ ਅਸੀਂ ਗਊ ਸ਼ਾਲਾ ਦੇ ਨਾਲ ਲੱਗਦੀ ਹੋਈ ਇੱਕ ਜ਼ਮੀਨ ਜੋ ਗਊ ਗਊ ਮਾਤਾ ਦੇ ਆਨੰਦ ਵਿੱਚਨਣ ਵਾਸਤੇ ਅਸੀਂ ਲੈ ਰਹੇ ਹਾਂ ਉਹਦੇ ਵਿੱਚ ਵੀ ਅਸੀਂ ਇਹ ਚਾਹੁੰਦੇ ਹਾਂ ਕਿ ਸੰਗਤਾਂ ਵੱਧ ਤੋਂ ਵੱਧ ਸਹਿਯੋਗ ਦੇ ਕੇ ਪੁੰਨ ਦੇ ਭਾਗੀ ਬਣੋ ਆਪਣੇ ਪਿਤਰ ਦੇਵਤਾ ਆਪਣੇ ਕੁਲ ਦੇਵਤਾ ਦਾ ਆਸ਼ੀਰਵਾਦ ਗਊ ਮਾਤਾ ਦੇ ਆਸ਼ੀਰਵਾਦ ਦੇ ਰੂਪ ਵਿੱਚ ਤੁਸੀਂ ਪ੍ਰਾਪਤ ਕਰੋ